ਦਿਨ ਰਾਤ ਇੱਕ ਕਰਨਾ। ਇਹ ਨਹੀਂ ਕਿ ਐ ਤਾਂ ਆਪਣੇ ਕੋਲ ਪੌਣੇ ਦੋ ਮਹੀਨੇ ਪਏ ਆ, ਇਹ ਤਾਂ ਟਾਈਮ ਪਿਆ, ਬਿਲਕੁਲ ਨਹੀਂ, ਕਿਉਂਕਿ ਪੂਰੇ ਵਾਢੀ ਦੇ ਦਿਨ ਆ ਜਾਣੇ ਆ, ਫਸਲਾਂ ਨੂੰ ਵੱਢਣ ਲੱਗ ਜਾਣਾ, ਮੰਡੀਆਂ ਤੇ ਲੈ ਕੇ ਜਾਣਾ ਤੇ ਆਪਣੇ ਦਸ ਪੰਦਰਾਂ ਦਿਨ ਉਹ ਵਿੱਚ ਖਰਾਬ ਹੋਣੇ ਆ। ਉਹਨਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਵੀ ਮੈਂ ਕਹੂੰਗਾ ਕਿ ਆਪਾਂ ਰਾਤ ਰਾਤ ਟਿਕਣਾ ਨਹੀਂ, ਦਿਨ ਰਾਤ ਇੱਕ ਕਰਕੇ ਆਪਾਂ ਪੂਰੀ ਵੱਡੀ ਲੀਡ ਦੇ ਨਾਲ ਦੂਸਰੇ ਕਰਮਜੀਤ ਅਨਮੋਲ ਜੀ ਨੂੰ ਜਿਤਾਉਣਾ ਤੇ ਇਹਨਾਂ ਦੀ ਜਿੱਤ ਆਪਣੀ ਸਾਰਿਆਂ ਦੀ ਜਿੱਤ ਹੋਊਗੀ। ਆਪਾਂ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਉਹਨਾਂ ਨੂੰ ਹੋਰ ਮਜ਼ਬੂਤ ਕਰਨਾ। ਤੁਹਾਨੂੰ ਪਤਾ ਹੀ ਆ ਕਿ ਪਾਰਟੀ ਦੇ ਉੱਪਰ ਕਿਸ ਤਰ੍ਹਾਂ ਦੀ ਮੁਸੀਬਤਾਂ ਪੈ ਰਹੀਆਂ ਨੇ, ਕਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਬਿਨਾਂ ਕਸੂਰ ਤੋਂ ਜੇਲ੍ਹ ਦੇ ਵਿੱਚ ਕਰ ਦਿੱਤਾ, ਕਿਸ ਤਰ੍ਹਾਂ ਸੰਜੇ ਸਿੰਘ ਛੇ ਮਹੀਨੇ ਦੀ ਬਿਨਾਂ ਕਸੂਰ ਤੋਂ ਜੇਲ੍ਹ ਕੱਟ ਕੇ ਆਏ ਆ, ਸਿਸੋਦੀਆ ਜੀ ਜੇਲ੍ਹ ਦੇ ਵਿੱਚ ਡੱਕੇ ਹੋਏ ਆ, ਸਤਿੰਦਰ ਜੀ ਜੇਲ੍ਹ ਦੇ ਵਿੱਚ ਡੱਕੇ ਹੋਏ ਆ। ਸੋ ਪਾਰਟੀ ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਜਾ ਰਹੇ ਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਆਮ ਆਦਮੀ ਪਾਰਟੀ ਆ ਜਿਹਦੇ ਬਹੁਤ ਛੋਟੀ ਉਮਰ ਆ ਤੇ ਥੋੜੀ ਉਮਰ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਪੂਰੀ ਦੇਸ਼ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਛਾ ਗਈ ਔਰ ਦੋ ਸਟੇਟਾਂ ਦੇ ਵਿੱਚ ਸਰਕਾਰ ਬਣਾ ਗਈ ਔਰ ਦਿੱਲੀ ਜਿਹੜੀ ਸਾਡੀ ਰਾਜਧਾਨੀ ਆ, ਉੱਥੇ ਤਿੰਨ ਵਾਰੀ ਸਰਕਾਰ ਬਣਾਈ ਆ। ਸੋ ਜਿਹੜੀ ਆਮ ਆਦਮੀ ਪਾਰਟੀ ਆ ਦਿਨ ਬ ਦਿਨ ਵੱਧਦੀ ਜਾ ਰਹੀ ਆ। ਇਸ ਕਰਕੇ ਜਿਹੜੇ ਵਿਰੋਧੀ ਆ ਉਹਨਾਂ ਤੋਂ ਇਹ ਗੱਲਾਂ ਜਰੀਆਂ ਨਹੀਂ ਜਾਂਦੀਆਂ ਤੇ ਉਹ ਹੁਣ ਤਸ਼ੱਦਦ ਕਰਨ ਤੇ ਆਏ ਹੋਏ ਆ। ਸੋ ਉਹਨਾਂ ਦੇ ਤਸ਼ੱਦਦ ਦਾ ਜਵਾਬ ਆਪਾਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਦੇਣਾ। ਸੋ ਇਹ ਨਹੀਂ ਕਿ ਆਪਾਂ ਇਕੱਲੇ ਫਰੀਦਕੋਟ ਦੇ ਵਿੱਚ ਆਪਾਂ ਇਹ ਫਰੀਦਕੋਟ ਤੇ ਜ਼ੋਰ ਲਾਉਣਾ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਚਾਹੇ ਉਹ ਬਟਾਲੇ ਆ, ਚਾਹੇ ਉਹ ਫਰੀਦਕੋਟ ਆ, ਚਾਹੇ ਉਹ ਗੁਰਦਾਸਪੁਰ ਆ, ਸਾਰਿਆਂ ਤੇ ਆਪਾਂ ਇਹ ਜ਼ੋਰ ਲਾਉਣਾ ਕਿ ਇਸ ਵਾਰ ਆਪਾਂ ਆਮ ਆਦਮੀ ਪਾਰਟੀ ਨੂੰ ਜਿਤਾਉਣਾ। ਮੈਂ ਤੁਹਾਡਾ ਕਿੱਥੇ ਕਿੱਥੇ ਧੰਨਵਾਦ ਕਰਾਂ। ਮੈਨੂੰ ਤੁਸੀਂ ਪਹਿਲਾਂ ਅਠਾਈ ਹਜ਼ਾਰ ਦੀ ਲੀਡ ਤੇ ਜਿਤਾਇਆ, ਦੂਸਰੀ ਵਾਰ ਮੈਨੂੰ ਤੁਸੀਂ ਅਠੱਤੀ ਹਜ਼ਾਰ ਦੀ ਲੀਡ ਤੇ ਜਿਤਾਇਆ। ਮੈਂ ਤੁਹਾਡਾ ਹਮੇਸ਼ਾ ਕਰਜ਼ਦਾਰ ਹਾਂ, ਕਰਜ਼ਦਾਰ ਰਹਾਂਗਾ। ਤੇ ਮੈਂ ਚਾਹੁੰਦਾ, ਮੇਰੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਦੋ ਵਾਰ ਮੈਨੂੰ ਫਤਵਾ ਦਿੱਤਾ, ਇਸੇ ਤਰ੍ਹਾਂ ਹੀ ਕਰਮਜੀਤ ਅਨਮੋਲ ਜੀ ਨੂੰ ਆਪਾਂ ਬਹੁਤ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ, ਕਿਉਂਕਿ ਲੋਕ ਸਭਾ ਦੇ ਵਿੱਚ ਉਹ ਬੰਦੇ ਭੇਜੇ ਜਾਂਦੇ ਆ ਜਿਹੜੇ ਬੰਦੇ ਸਾਡੇ ਸਟੇਟ ਦੀ, ਸਾਡੇ ਸੂਬੇ ਦੀ ਕੋਈ ਆਵਾਜ਼ ਬੁਲੰਦ ਕਰ ਸਕਣ। ਔਰ ਮੈਂ ਇਹ ਗੱਲ ਮਾਣ ਨਾਲ ਆਖ ਸਕਦਾ, ਪਹਿਲਾਂ ਪਿਛਲੇ ਪੰਜ ਸਾਲ ਜਿਹੜੀ ਪੰਜਾਬ ਦੀ ਵਿਧਾਨ ਸਭਾ ਸੀ ਉਹ ਲਾਈਵ ਨਹੀਂ ਸੀ, ਤੇ ਹੁਣ ਜਦੋਂ ਤੋਂ ਸਰਕਾਰ ਬਣੀ ਹੈ ਲਾਈਵ ਆ। ਤੁਸੀਂ ਸਾਨੂੰ ਵੀ ਵੇਖਦੇ ਹੋ, ਸਾਨੂੰ ਵੀ ਜਦੋਂ ਮੌਕਾ ਮਿਲਦਾ ਅਸੀਂ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਹਲਕੇ ਦੇ ਮੁੱਦਿਆਂ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਕਰਮਜੀਤ ਅਨਮੋਲ ਜੀ ਲੋਕ ਸਭਾ ਦੇ ਵਿੱਚ ਆਪਣੇ ਹਲਕਾ ਫਰੀਦਕੋਟ ਦੀ ਗੱਲ ਕਰਨਗੇ, ਨਿਹਾਲ ਸਿੰਘ ਵਾਲਾ ਦੀ ਗੱਲ ਕਰਨਗੇ, ਪੰਜਾਬ ਦੀ ਗੱਲ ਕਰਨਗੇ। ਸੋ ਮੇਰੀ ਬੇਨਤੀ ਆ, ਜ਼ਿਆਦਾ ਸਮਾਂ ਨਹੀਂ ਮੈਂ ਲੈਣਾ ਚਾਹੁੰਦਾ ਕਿਉਂਕਿ ਅਨਮੋਲ ਜੀ ਨੇ ਵੀ ਬੋਲਣਾ, ਉਸ ਤੋਂ ਬਾਅਦ ਹਲਕੇ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੀਟਿੰਗਾਂ ਨੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਤੁਸੀਂ ਮੈਨੂੰ ਦੋ ਵਾਰ ਭਾਰੀ ਫਤਵਾ ਦਿੱਤਾ, ਇਸੇ ਤਰ੍ਹਾਂ ਹੀ ਕਰਮਜੀਤ ਅਨਮੋਲ ਜੀ ਨੂੰ ਆਪਾਂ ਝਾੜੂ ਦੇ ਨਿਸ਼ਾਨ ਤੇ ਭਾਰੀ ਬਹੁਮਤ ਦੇ ਨਾਲ ਜਿਤਾਉਣਾ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇੱਕੋ ਇੱਕੋ ਘੱਟ ਕਰ ਦਿਓ ਥੋੜੀ। ਬਹੁਤ ਬਹੁਤ ਧੰਨਵਾਦ ਸਾਡੇ ਹਲਕਾ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ ਦਾ। ਵੀਰੋ, ਸਮਾਂ ਬਹੁਤ ਘੱਟ ਹੈ। ਅਨਮੋਲ ਜੀ ਨੇ ਅੱਗੇ ਵੀ ਅੱਠ ਦਸ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨ ਜਾਣਾ। ਆਪਾਂ ਹੁਣ ਇਕੱਠੇ ਹੋਏ ਆ। ਮੈਂ ਸੰਖੇਪ ਦੇ ਵਿੱਚ ਆਪਣੀ ਸਰਕਾਰ ਦੀਆਂ, ਆਪਣੀ ਆਪ ਦੀ ਸਰਕਾਰ ਦੀਆਂ ਕੁਝ ਕੁ ਪ੍ਰਾਪਤੀਆਂ ਜਿਹੜੀਆਂ ਦੋ ਸਾਲਾਂ ਦੇ ਵਿੱਚ ਕੀਤੀਆਂ, ਉਹ ਮੈਂ ਸੰਖੇਪ ਦੇ ਵਿੱਚ ਗਿਣਾਉਂਗਾ। ਉਸ ਤੋਂ ਬਾਅਦ ਮੈਂ ਮਾਈਕ ਦੇਵਾਂਗਾ ਸਾਡੇ ਸਤਿਕਾਰਯੋਗ ਕਰਮਜੀਤ ਅਨਮੋਲ ਜੀ ਨੂੰ। ਸਭ ਤੋਂ ਪਹਿਲਾਂ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ, ਉਹ ਹਰ ਵਰਗ ਤੇ ਮਾਫ ਹੋਏ ਆ। ਮੈਨੂੰ ਨਹੀਂ ਲੱਗਦਾ ਕਿ ਆਪਣੇ ਵਿੱਚ ਬੈਠੇ ਜਿੰਨੇ ਵੀ ਆਮ ਲੋਕ ਆ, ਉਹਨਾਂ ਦੇ ਬਿਜਲੀ ਦੇ ਬਿੱਲ ਨਹੀਂ ਮਾਫ ਹੋਏ ਹੋਣੇ। ਤਕਰੀਬਨ ਹਰੇਕ ਘਰ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ। ਉਸ ਤੋਂ ਬਾਅਦ ਤਰਤਾਲੀ ਹਜ਼ਾਰ ਨੌਜਵਾਨਾਂ ਨੂੰ ਪਹਿਲੇ ਦੋ ਸਾਲਾਂ ਦੇ ਵਿੱਚ ਮਾਨ ਸਰਕਾਰ ਨੇ ਬਗੈਰ ਕਿਸੇ ਸਿਫਾਰਿਸ਼ ਤੋਂ, ਵੱਡੀ ਗੱਲ ਆ ਜਿਹੜੀ, ਨੌਕਰੀਆਂ ਪਿਛਲੀਆਂ ਸਰਕਾਰਾਂ ਵੀ ਦਿੰਦੀਆਂ ਸੀ, ਕਿਉਂਕਿ ਨੌਕਰੀਆਂ ਦਿੰਦੇ ਤਾਂ ਕਰਕੇ ਤਾਂ ਜਿਹੜੇ ਸਰਕਾਰੀ ਸੰਸਥਾਵਾਂ ਚੱਲਦੀਆਂ ਸੀ, ਪਰ ਜਿਹੜੀ ਉਹਦੇ ਵਿੱਚ ਵੱਡੀ ਗੱਲ ਆ, ਉਹ ਇਹ ਗੱਲ ਆ ਕਿ ਬਗੈਰ ਕਿਸੇ ਸਿਫਾਰਿਸ਼ ਤੋਂ ਤੇ ਬਗੈਰ ਕਿਸੇ ਰਿਸ਼ਵਤ ਤੋਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਐਸ ਡੀ ਓ, ਜੇਈ, ਵੱਡੇ ਵੱਡੇ ਅਹੁਦੇ ਨਵਾਜੇ ਹਨ ਸਾਡੇ ਮਾਨ ਸਾਹਿਬ ਨੇ। ਉਸ ਤੋਂ ਉਪਰੰਤ ਪੰਜਾਬ ਦੇ ਜਿੰਨੇ ਵੀ ਸ਼ਹੀਦ ਨੌਜਵਾਨ, ਅਸੀਂ ਨਹੀਂ ਕਹਿੰਦੇ ਕਿ ਕਿਸੇ ਦੇ ਘਰ ਸੱਥਰ ਵਿਛੇ ਕਿਸੇ ਦਾ ਨੌਜਵਾਨ ਇਸ ਦੁਨੀਆ ਤੋਂ ਜਾਵੇ, ਪਰ ਜਦੋਂ ਅਸੀਂ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਨੌਜਵਾਨਾਂ ਨੂੰ ਭਰਤੀ ਕਰਾਉਂਦੇ ਆ ਤੇ ਆਪਾਂ ਨੂੰ ਪਤਾ ਕਿ ਉੱਥੇ ਸ਼ਹੀਦੀਆਂ ਵੀ ਹੋ ਸਕਦੀਆਂ। ਜਿੰਨੇ ਵੀ ਪੰਜਾਬ ਦੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਨੌਜਵਾਨ ਸ਼ਹੀਦ ਹੋਏ ਆ, ਜਾਂ ਅਸੀਂ ਨਹੀਂ ਕਹਿੰਦੇ ਹੋਣਗੇ, ਮਾਨ ਸਾਹਿਬ ਨੇ ਹਰੇਕ ਸ਼ਹੀਦ ਨੌਜਵਾਨ ਨੂੰ ਆਪ ਜਾ ਕੇ ਉਹਨਾਂ ਦੇ ਘਰੇ ਇੱਕ ਕਰੋੜ ਦਾ ਚੈੱਕ ਦਿੱਤਾ। ਇਹ ਵੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ, ਸ਼ਹੀਦਾਂ ਨੂੰ ਸਾਂਭਣਾ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣਾ। ਨਹਿਰੀ ਪਾਣੀ, ਸਾਡੇ ਇੱਥੇ ਸਤਿਕਾਰਯੋਗ ਬਜ਼ੁਰਗ ਬੈਠੇ ਆ, ਉਹਨਾਂ ਤੋਂ ਵੀ ਆਪਾਂ ਸੁਣ ਸਕਦੇ ਹਾਂ ਕਿ ਪੱਚੀ ਪੱਚੀ ਤੀਹ ਤੀਹ ਸਾਲ ਕਿਸੇ ਨੇ ਨਹਿਰਾਂ ਦੇ ਵਿੱਚ ਪਾਣੀ, ਕੱਸੀਆਂ ਖਾਲਿਆਂ ਦੇ ਵਿੱਚ ਪਾਣੀ ਨਹੀਂ ਦੇਖਿਆ ਸੀ। ਮਾਨ ਸਾਹਿਬ ਨੇ ਪਹਿਲੇ ਦੋ ਸਾਲਾਂ ਦੇ ਵਿੱਚ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਹਰੇਕ ਹਰੇਕ ਖੇਤ ਤੱਕ ਪਹੁੰਚਾਇਆ। ਮੈਂ ਸਾਨੂੰ ਸਾਡੇ ਸਾਡੇ ਹਲਕੇ ਦੇ, ਸਾਡੇ ਏਰੀਏ ਦੇ, ਮੇਰਾ ਪਿੰਡ ਦੀਨਾ ਸਾਹਿਬ, ਉੱਥੋਂ ਦੀ ਗੱਲ ਦੱਸਦਾ। ਸਾਡੇ ਇੱਕ ਕੱਸੀ ਟੁੱਟੀ ਹੋਈ ਸੀਗੀ, ਮੁਰੰਮਤ ਨਹੀਂ ਹੋਈ ਸੀ, ਪਾਣੀ ਪਿੱਛੋਂ ਜ਼ਿਆਦਾ ਆ ਗਿਆ। ਦੋ ਤਿੰਨ ਪਿੰਡਾਂ ਨੇ ਦਫ਼ਤਰਾਂ ਦੇ ਮੂਹਰੇ ਜਾ ਕੇ ਧਰਨਾ ਲਾਇਆ ਵੀ ਪਾਣੀ ਬੰਦ ਕਰੋ। ਆਪਾਂ ਕਣਕ ਦੇ ਕਣਕ ਦੇ ਟਾਈਮ ਸੋਚ ਸਕਦੇ ਹਾਂ ਵੀ ਕਿਸਾਨ ਧਰਨਾ ਲਾਉਣਗੇ, ਨਹਿਰਾਂ ਦਾ ਪਾਣੀ ਬੰਦ ਕਰੋ। ਪਾਣੀ ਇੰਨਾ ਪਿੱਛੋਂ ਆ ਰਿਹਾ ਸੀ, ਜਿਹੜੇ ਮੁਲਾਜ਼ਮ ਸੀ ਜਾਂ ਅਫਸਰ ਸੀ, ਉਹ ਕਹਿੰਦੇ ਸਾਨੂੰ ਪਿੱਛੇ ਤੋਂ ਇੰਨੀ ਜ਼ਿਆਦਾ ਸਖਤਾਈ ਹੈ ਕਿ ਪਾਣੀ ਤੁਸੀਂ ਘੱਟ ਨਹੀਂ ਕਰਨਾ। ਫਿਰ ਉਹਨਾਂ ਨੇ ਜਾ ਕੇ ਮਿੰਨਤਾਂ ਕਰਕੇ ਪਾਣੀ ਘੱਟ ਕਰਾਇਆ, ਕਿਉਂਕਿ ਕੱਸੀਆਂ ਹਜੇ ਨਵੀਆਂ ਥੋੜ੍ਹੀਆਂ ਜਿਹੀਆਂ ਬਣਨ ਵਾਲੀਆਂ, ਦੋ ਸਾਲਾਂ ਦੇ ਵਿੱਚ ਜਿੰਨੀਆਂ ਹੋ ਸਕਦੀਆਂ ਸੀ ਉਨੀਆਂ ਮਾਨ ਸਾਹਿਬ ਨੇ ਬਣਾਈਆਂ।
ਜਿੰਨੇ ਆਪਣੇ ਪੰਜਾਬ ਦੇ ਵਿੱਚ ਵਿਧਾਇਕ ਸੀਗੇ, ਜਿੰਨੇ ਉਹ ਵਾਰੀ ਵਿਧਾਇਕ ਬਣਦੇ ਸੀ, ਉਨੇ ਵਾਰੀ ਪੈਨਸ਼ਨ ਲੈਂਦੇ ਸੀ, ਆਪਣੇ ਲੋਕਾਂ ਦਾ ਪੈਸਾ ਉਹਨਾਂ ਦੇ ਜੇਬਾਂ ਦੇ ਵਿੱਚ ਜਾਂਦਾ ਸੀ। ਮਾਨ ਸਾਹਿਬ ਨੇ ਇੱਕ ਪੈਨਸ਼ਨ, ਇੱਕ ਵਿਧਾਇਕ, ਇੱਕ ਪੈਨਸ਼ਨ ਦਾ ਰੂਲ ਪਾਸ ਕੀਤਾ, ਕਾਨੂੰਨ ਪਾਸ ਕੀਤਾ। ਉਸ ਤੋਂ ਉਪਰੰਤ ਹਜ਼ਾਰਾਂ ਏਕੜ ਸਰਕਾਰੀ ਜ਼ਮੀਨ ਜਿਹੜੀ ਧਨਾਢ ਲੋਕ ਨੱਪੀ ਬੈਠੇ ਸੀ, ਉਹ ਪੰਜਾਬ ਦੀ ਮਾਨ ਸਰਕਾਰ ਨੇ ਉਹਨਾਂ ਦੇ ਥੱਲਿਓਂ ਕਢਵਾਈ। ਹਲੇ ਹੋਰ ਵੀ ਜ਼ਮੀਨ ਜਿੰਨੀ ਨੱਪੀ ਉਹ ਵੀ ਕਢਵਾਉਣਗੇ। ਸੜਕ ਸੁਰੱਖਿਆ ਫੋਰਸ ਸਾਡੇ ਵਾਸਤੇ ਬਣਾਈ, ਜਿਨ੍ਹਾਂ ਨੂੰ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਮੁਹੱਈਆ ਕਰਾਈਆਂ। ਉਪਰੰਤ ਖੇਤਾਂ ਵਾਲੀ ਬਿਜਲੀ, ਇਹ ਤਾਂ ਲੋਕ ਆਪ ਹੀ ਹੁਣ ਵੀਡੀਓ ਪਾ ਪਾ ਕੇ ਸੋਸ਼ਲ ਮੀਡੀਆ ਤੇ ਦੱਸ ਰਹੇ ਆ ਕਿ ਇਸ ਵਾਰ ਕਣਕ ਪੱਕ ਚੁੱਕੀ ਆ ਹੁਣ, ਕਿ ਸਾਨੂੰ ਰਾਤ ਨੂੰ ਖੇਤਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਈ। ਲਾਈਟ ਆ ਜਿਹੜੀ ਉਹ ਦਿਨੇ ਹੀ ਆਉਂਦੀ ਰਹੀ ਆ, ਤੇ ਲਾਈਟ ਇੰਨੀ ਆਉਂਦੀ ਰਹੀ ਆ ਕਿ ਆਟੋਮੈਟਿਕ ਸਾਨੂੰ ਬੰਦ ਕਰਕੇ ਆਉਣਾ ਪੈਂਦਾ ਸੀ। ਸੋ ਵੀਰੋ, ਪਹਿਲੇ ਦੋ ਸਾਲਾਂ ਦੇ ਵਿੱਚ ਜੇ ਮਾਨ ਸਰਕਾਰ ਇੰਨਾ ਕੁਝ ਕਰ ਸਕਦੀ ਆ, ਤੇ ਜਿਹੜੇ ਤਿੰਨ ਸਾਲ ਰਹਿੰਦੇ ਆ, ਹਿਸਾਬ ਲਾ ਲਓ, ਮਾਨ ਸਾਹਿਬ ਆਪ ਹੀ ਕਹਿੰਦੇ ਆ ਤਾਂ ਟ੍ਰੇਲਰ ਆ ਹਜੇ, ਫਿਲਮ ਤਾਂ ਹਜੇ ਬਾਕੀ ਆ। ਸੋ ਅਸੀਂ ਸਾਰੇ ਹੀ ਜਿੰਨੇ ਪਤਵੰਤੇ, ਜਿੰਨੇ ਵੀ ਵੀਰ ਭੈਣ ਭਰਾ ਇੱਥੇ ਪਹੁੰਚੇ ਆ, ਉਹਨਾਂ ਨੂੰ ਸਨਿਮਰ ਬੇਨਤੀ ਕਰਾਂਗੇ ਕਿ ਮਾਨ ਸਾਹਿਬ ਦਾ ਹੌਸਲਾ ਵਧਾਉਣ ਵਾਸਤੇ, ਉਹਨਾਂ ਦੇ ਹੱਥ ਮਜ਼ਬੂਤ ਕਰਨ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਤੁਸੀਂ ਤਕੜੇ ਹੋ ਕੇ ਪੰਜਾਬ ਦਾ ਭਲਾ ਕਰੋ, ਤਕੜੇ ਹੋ ਕੇ ਪੰਜਾਬ ਦਾ ਵਿਕਾਸ ਕਰੋ, ਅਸੀਂ ਤੁਹਾਡੇ ਨਾਲ ਆ। ਕਰਮਜੀਤ ਨੂੰ, ਸਾਡੇ ਵੀਰ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਇੱਥੋਂ ਤੋਰੀਏ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਰਮਨ ਪਿਆਰੇ ਲੋਕ ਸਭਾ ਫਰੀਦਕੋਟ ਦੇ ਉਮੀਦਵਾਰ ਕਰਮਜੀਤ ਸਿੰਘ ਜੀ ਅਨਮੋਲ, ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਮਾਨਯੋਗ ਸਰਦਾਰ ਮਨਜੀਤ ਸਿੰਘ ਬਿਲਾਸਪੁਰੀ ਜੀ, ਐਮਐਲਏ ਨਿਹਾਲ ਸਿੰਘ ਵਾਲਾ, ਤੇ ਬਾਈ ਜਗਦੀਪ ਸਿੰਘ ਗਟਰਾ ਜੀ, ਪ੍ਰਧਾਨ ਨਗਰ ਕੌਂਸਲ ਨਿਹਾਲ ਸਿੰਘ ਵਾਲਾ, ਬਾਈ ਅਮਰਤ ਜੀ, ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਆਏ ਨੇ, ਬਾਈ ਜਗਦੀਪ ਗਟਰਾ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਸਾਰੇ ਨਿਹਾਲ ਸਿੰਘ ਵਾਲਾ ਦੇ ਦੋਸਤੋ, ਮਿੱਤਰੋ, ਬਜ਼ੁਰਗੋ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਮੇਰੇ ਵੱਡੇ ਵੀਰ ਭਗਵੰਤ ਮਾਨ ਜੀ ਦਾ, ਕੇਜਰੀਵਾਲ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਟਿਕਟ ਦੇ ਕੇ ਨਿਵਾਜਿਆ। ਸੋ ਬਾਕੀ ਜਿਵੇਂ ਅੰਮ੍ਰਿਤਪਾਲ ਜੀ ਨੇ ਸਰਕਾਰ ਦੀਆਂ ਸਾਰੀਆਂ ਦੋ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਬਾਖੂਬੀ ਦੱਸ ਦਿੱਤੀ ਹੈ। ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਪੁਰਾਣੀਆਂ ਸਰਕਾਰਾਂ ਵੀ ਦੇਖੀਆਂ, ਪੁਰਾਣੀਆਂ ਪਾਰਟੀਆਂ ਵੀ ਦੇਖੀਆਂ, ਦਸ ਦਸ ਸਾਲ ਰਾਜ ਕਰਕੇ ਕੱਲੀ ਕੱਲੀ ਪਾਰਟੀ ਗਈ ਹੈ। ਕਿਸੇ ਵੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਬਿਆਲੀ ਹਜ਼ਾਰ ਤੋਂ ਵੱਧ ਨੌਕਰੀ ਨਹੀਂ ਦਿੱਤੀ ਕਿਸੇ ਨੂੰ। ਔਰ ਨੌਕਰੀਆਂ ਵੀ ਇਹ ਨਹੀਂ ਕਿ ਕੋਈ ਐਮਐਲਏ ਦੇ ਚਹੇਤੇ ਨੂੰ ਜਾਂ ਕਿਸੇ ਮੰਤਰੀ ਦੇ ਚਹੇਤੇ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਦਿੱਤੀ ਹੋਵੇ। ਨੌਕਰੀਆਂ ਲਈ ਇਹ ਨਹੀਂ ਦੇਖਿਆ ਵੀ ਕਿਹੜੇ ਮੰਤਰੀ ਦਾ ਰਿਸ਼ਤੇਦਾਰ ਹੈ। ਨੌਕਰੀ ਲਈ ਸਿਰਫ ਦੇਖੇ ਤਾਂ ਉਹਨਾਂ ਦੇ ਸਰਟੀਫਿਕੇਟ, ਉਹਨਾਂ ਦੀ ਯੋਗਤਾ, ਉਹਨਾਂ ਦੀ ਕਾਬਲੀਅਤ, ਨਾ ਇਹ ਦੇਖਿਆ ਕਿ ਕਿਸ ਪਾਰਟੀ ਦਾ ਬੱਚਾ ਹੈ। ਨੌਕਰੀ ਉਹ ਨਹੀਂ ਦਿੱਤੀ ਗਈ ਜਿਹਦਾ ਹੱਕ ਬਣਦਾ ਸੀ। ਨਿਰਪੱਖ ਨੌਕਰੀਆਂ ਮਿਲੀਆਂ। ਇਹ ਕਦੇ ਵੀ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਹੋਈ, ਕਿਸੇ ਵੀ ਸਰਕਾਰ ਦੇ ਵਿੱਚ ਨਹੀਂ ਹੋਇਆ। ਔਰ ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼ ਚੱਲੀ। ਜੇ ਆਪਾਂ ਸਿੱਖਿਆ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸਿਹਤ ਸਹੂਲਤਾਂ ਦੇ ਵਿੱਚ ਕਿੰਨੇ ਸੁਧਾਰ ਹੋ ਰਹੇ ਨੇ। ਜਦੋਂ ਕੋਈ ਘਰ ਦੇ ਵਿੱਚ ਬਿਮਾਰ ਹੋ ਜਾਂਦਾ, ਜਿਹਦੇ ਘਰ ਬਿਮਾਰੀ ਆਉਂਦੀ ਹੈ, ਉਹਨੂੰ ਪਤਾ ਕਿ ਪਹਿਲਾਂ ਜਿਹੜੀ ਬਚਦੀ ਖੁਚਦੀ ਜਿਹੜੀ ਪੂੰਜੀ ਹੁੰਦੀ ਹੈ ਉਹ ਲੱਗਦੀ ਹੈ, ਫਿਰ ਪਲਾਟ ਜਾਂ ਜ਼ਮੀਨ ਜਾਇਦਾਦ, ਇੱਥੋਂ ਤੱਕ ਕਿ ਕਈ ਲੋਕਾਂ ਦੇ ਘਰ ਤੱਕ ਵੀ ਵਿਕ ਜਾਂਦੇ ਆ। ਪਰ ਹੁਣ ਮਾਨ ਸਰਕਾਰ ਕਰ ਰਹੀ ਹੈ ਕਿ ਸਰਕਾਰੀ ਹਸਪਤਾਲਾਂ ਵਿੱਚ ਜਿਹੜੀਆਂ ਦਵਾਈਆਂ ਵੀ ਮੁਫਤ ਮਿਲਿਆ ਕਰਨਗੀਆਂ। ਸੋ ਬਾਕੀ ਜਿੰਨੀਆਂ ਵੀ ਆਹ ਦੋ ਸਾਲਾਂ ਦੇ ਵਿੱਚ ਸਰਕਾਰ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਮੈਨੂੰ ਲੱਗਦਾ ਹੈ ਵੀ ਕਿਸੇ ਵੀ ਸਰਕਾਰ ਨੇ ਇੰਨੇ ਥੋੜੇ ਸਮੇਂ 'ਚ ਇੰਨੀਆਂ ਸੁੱਖ ਸਹੂਲਤਾਂ ਲੋਕਾਂ ਨੂੰ ਨਹੀਂ ਦਿੱਤੀਆਂ। ਬਾਕੀ ਨਹਿਰੀ ਪਾਣੀ, ਜਿਵੇਂ ਮੇਰਾ ਵੀਰ ਦੱਸ ਕੇ ਗਿਆ ਅੰਮ੍ਰਿਤਪਾਲ ਕਿ ਟੇਲਾਂ ਖਰਾਬ ਸੀ ਜਿਹੜੀਆਂ ਟੁੱਟੀਆਂ ਪਈਆਂ ਸੀ, ਉਹ ਠੀਕ ਕਰਵਾਈਆਂ, ਅੰਡਰਗਰਾਉਂਡ ਪਾਣੀ ਦੇ ਪਾਈਪ, ਬਾਕੀ ਨਹਿਰਾਂ ਦੀ ਸਫਾਈ, ਸੂਇਆਂ ਦੀ ਸਫਾਈ। ਜਿਹੜਾ ਪਹਿਲਾਂ ਪਾਣੀ ਨਹਿਰਾਂ ਦਾ ਸਿਰਫ ਵੀਹ ਤੋਂ ਚਾਲੀ ਪਰਸੈਂਟ ਤੱਕ ਵਰਤੋਂ ਵਿੱਚ ਆਉਂਦਾ ਸੀ, ਹੁਣ ਉਹ ਸੱਠ ਤੋਂ ਸੱਤਰ ਪਰਸੈਂਟ ਤੱਕ ਆਉਣ ਲੱਗ ਗਿਆ। ਜਿਹੜੀਆਂ ਦੋ ਨਹਿਰਾਂ ਬਣਨ ਵਾਲੀਆਂ ਨੇ, ਇੱਕ ਦੁਆਬਾ ਨਹਿਰ ਤੇ ਇੱਕ ਮਾਲਵਾ ਨਹਿਰ। ਜੇ ਮੈਂ ਇਕੱਲੀ ਮਾਲਵਾ ਨਹਿਰ ਦੀ ਗੱਲ ਕਰਾਂ, ਜਦੋਂ ਉਹ ਆਪਣੇ ਮਾਲਵੇ ਦੇ ਵਿੱਚੋਂ ਵਗਣ ਲੱਗੀ ਤਾਂ ਮੇਰਾ ਖਿਆਲ ਹੈ ਵੀ ਪੰਜ ਲੱਖ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਪਾਣੀ ਇੰਨਾ ਵਾਧੂ ਹੋ ਜਾਣਾ। ਇਹਦੇ ਨਾਲ ਕੀ ਫਾਇਦਾ ਹੋਣਾ? ਸਾਡੀ ਧਰਤੀ ਹੇਠਲਾ ਪਾਣੀ ਵੀ ਬਚੂਗਾ, ਸਾਡੀ ਬਿਜਲੀ ਵੀ ਬਚੂਗੀ, ਸਾਡੀ ਜ਼ਮੀਨ ਨੂੰ ਅੰਮ੍ਰਿਤ ਵਰਗਾ ਪਾਣੀ ਵੀ ਮਿਲੂਗਾ ਤੇ ਸਾਡੀਆਂ ਫਸਲਾਂ ਦੀ ਪੈਦਾਵਾਰ ਵੀ ਵੱਧ ਹੋਊਗੀ। ਅੰਮ੍ਰਿਤ ਵਰਗਾ ਪਾਣੀ, ਕਿਉਂਕਿ ਪਹਾੜਾਂ ਦੇ ਵਿੱਚੋਂ ਲੱਖਾਂ ਜੜੀਆਂ ਬੂਟੀਆਂ ਨਾਲ ਜਿਹੜਾ ਖਹਿ ਕੇ ਆਉਂਦਾ ਹੈ, ਹਜ਼ਾਰਾਂ ਲੱਖਾਂ ਉਹਦੇ ਉਹਦੇ ਚ ਮਿਨਰਲ ਹੁੰਦੇ ਨੇ ਪਾਣੀ ਦੇ ਵਿੱਚ, ਉਹ ਸਾਡੀ ਧਰਤੀ ਦੇ ਲਈ ਘਿਓ ਦਾ ਕੰਮ ਕਰਦਾ ਪਾਣੀ, ਉਹ ਜਿਹੜਾ ਨਹਿਰਾਂ ਦਾ ਪਾਣੀ ਹੁੰਦਾ, ਦਰਿਆਵਾਂ ਦਾ ਪਾਣੀ। ਸੋ ਬਾਕੀ ਆ ਪਿੱਛੇ ਚੁੱਪ ਕਰਕੇ ਰੌਲਾ ਪਾਓਗੇ।
ਤੇ ਬਾਕੀ ਜੇ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ ਹਮੇਸ਼ਾ ਸੈਂਟਰ ਨੇ ਸਾਡੇ ਨਾਲ, ਸਾਡੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਸਾਡੇ ਕਿਸਾਨ ਭਰਾ ਇੱਕ ਸਾਲ ਤੱਕ ਸੜਕਾਂ ਤੇ ਰੁਲੇ, ਬਾਰਡਰਾਂ ਤੇ ਰੁਲੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਸਾਥੀ, ਸਾਡੇ ਬਜ਼ੁਰਗ, ਤੇ ਇੱਥੋਂ ਤੱਕ ਕਿ ਸਾਡੇ ਕਿਸਾਨਾਂ ਦੀਆਂ ਸੱਤ ਸੌ ਤੋਂ ਵੱਧ ਸ਼ਹੀਦੀਆਂ ਹੋਈਆਂ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ। ਬਾਕੀ ਸਾਡੀ ਜਿਹੜੀ ਆਰਡੀਐਫ ਦਾ ਪੈਸਾ ਉਹ ਰੋਕੀ ਬੈਠੇ ਤਕਰੀਬਨ ਅੱਠ ਹਜ਼ਾਰ ਕਰੋੜ ਰੁਪਈਆ, ਜੇ ਕਿਤੇ ਉਹ ਸਾਨੂੰ ਦਿੱਤਾ ਹੁੰਦਾ ਤੇ ਸਾਡੇ ਪੰਜਾਬ ਦੇ ਪਿੰਡਾਂ ਦੀ ਨੁਹਾਰ ਹੀ ਕੁਝ ਹੋਰ ਹੋਣੀ ਸੀ। ਅੱਠ ਹਜ਼ਾਰ ਕਰੋੜ ਬਹੁਤ ਹੁੰਦਾ ਹੈ, ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਸਹੂਲਤਾਂ ਹੋਰ ਦਿੱਤੀਆਂ ਜਾ ਸਕਦੀਆਂ ਸੀ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਝਾੜੂ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਚੀਕਾਂ ਕਢਾ ਦਿਓ, ਚੀਕਾਂ। ਜੇ ਕਿਤੇ ਐਤਕੀ ਵੀ ਸਰਕਾਰ ਪੁਰਾਣੀ ਆ ਗਈ ਸੈਂਟਰ ਦੇ ਵਿੱਚ ਤਾਂ ਤੁਸੀਂ ਯਾਦ ਰੱਖਿਓ, ਮੁੜ ਕੇ ਵੋਟਾਂ ਨਹੀਂ ਪੈਣੀਆਂ। ਇਹਨਾਂ ਨੇ ਇਹੋ ਜਿਹੇ ਕਾਨੂੰਨ ਇਹੋ ਜਿਹੇ ਕਾਨੂੰਨ ਲਾਗੂ ਕਰ ਦੇਣੇ ਆ, ਮੁੜ ਕੇ ਆਪਣੇ ਤੇ ਇਹਨਾਂ ਨੇ ਡੰਡੇ ਨਾਲ ਰਾਜ ਕਰਨਾ, ਡੰਡੇ ਨਾਲ। ਫਿਰ ਨਾ ਕੋਈ ਧਰਨਾ ਲਾ ਸਕੂਗਾ, ਨਾ ਕੋਈ ਆਪਣੀ ਗੱਲ ਰੱਖ ਸਕੂਗਾ, ਨਾ ਕੋਈ ਇਹਨਾਂ ਦੇ ਮੂਹਰੇ ਬੋਲ ਸਕੂਗਾ। ਜਿਹੜਾ ਵੀ ਬੰਦਾ ਬੋਲਣ ਦੀ ਹਿੰਮਤ ਕਰੂ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਊ। ਸੋ ਜੇ ਤੁਸੀਂ ਆਪਣਾ ਲੋਕਤੰਤਰ ਬਚਾਉਣਾ ਹੈ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਕਿ ਵੱਧ ਤੋਂ ਵੱਧ ਝਾੜੂ ਦੇ ਬਟਨ ਤੋਂ ਨੂੰ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦਾ ਹੱਥ ਮਜ਼ਬੂਤ ਕਰੋ। ਪਹਿਲਾਂ ਸੱਤ ਸਾਲ ਇਕੱਲੇ ਭਗਵੰਤ ਮਾਨ ਗੂੰਜਿਆ ਪਾਰਲੀਮੈਂਟ ਦੇ ਵਿੱਚ, ਪੰਜਾਬ ਦੇ ਵਿੱਚੋਂ ਕੋਈ ਵੀ ਬੰਦਾ ਉੱਥੇ ਜਾ ਕੇ ਪੰਜਾਬ ਦੀ ਗੱਲ ਨਹੀਂ ਕੀਤੀ ਜਿੰਨੀ ਮਾਨ ਸਾਹਿਬ ਨੇ ਕੀਤੀ ਹੈ। ਤੇ ਜੇ ਹੁਣ ਤੇਰਾਂ ਦੇ ਤੇਰਾਂ ਜਿਤਾ ਦੋਗੇ ਤਾਂ ਸੰਸਦ ਦੇ ਵਿੱਚ ਤੇਰਾਂ ਭਗਵੰਤ ਮਾਨ ਗੂੰਜਣਗੇ, ਤੇਰਾਂ। ਜੇ ਤੇਰਾਂ ਦੇ ਤੇਰਾਂ ਜਿਤਾ ਦੋਗੇ ਤਾਂ ਸੈਂਟਰ ਸਰਕਾਰ ਦੇ ਗਲ ਵਿੱਚ ਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਗਲ 'ਚ ਗੂਠਾ ਦੇ ਕੇ। ਤੇ ਜਿਹੜਾ ਆਪਣੇ ਤੇ ਇਹਨਾਂ ਨੇ ਜ਼ੁਲਮ ਕੀਤਾ ਤਾਂ ਜ਼ੁਲਮ ਦਾ ਬਦਲਾ ਵੋਟਾਂ ਨਾਲ ਲੈਣਾ ਆਪਾਂ, ਵੋਟਾਂ ਨਾਲ। ਕਾਹਦੇ ਨਾਲ ਲੈਣਾ? ਵੋਟਾਂ ਨਾਲ। ਸੋ ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਧ ਤੋਂ ਵੱਧ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ ਤੇ ਪੰਜਾਬ ਦੇ ਹੱਕਾਂ ਲਈ ਲੜ ਸਕੀਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।